ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ ਚਿੱਟੀ ਮਿਰਚ। ਜਿਹੜੀ ਚਿੱਟੀ ਮਿਰਚ ਹੈ, ਇਸ ਦੇ ਕਿੰਨੇ ਫਾਇਦੇ ਹਨ, ਮੈਂ ਇਹ ਦੱਸਣ ਦੀ ਕੋਸ਼ਿਸ਼ ਕਰੂੰਗਾ। ਬਾਕੀ ਚਿੱਟੀ ਮਿਰਚ ਜਿਹੜੀ ਹੈ, ਆਮ ਤੌਰ ਤੇ ਜੇ ਤੁਹਾਡੇ ਐਨਕ ਲੱਗੀ ਹੋਈ ਹੈ ਤਾਂ ਉਸ ਨੂੰ ਵੀ ਉਤਾਰ ਦੇਗੀ। ਅਗਰ ਜੇ ਤੁਹਾਡੀ ਨਿਗਾਹ ਕਮਜ਼ੋਰ ਹੈ ਤਾਂ ਉਸ ਨੂੰ ਵੀ ਇਹ ਨਿਗਾਹ ਨੂੰ ਤੇਜ਼ ਕਰ ਦੇਗੀ। ਬਾਕੀ ਜੇ ਅਗਰ ਤੁਸੀਂ ਇਸ ਨੂੰ ਧਾਗਾ ਮਿਸ਼ਰੀ, ਸੌਂਫ, ਬਦਾਮ ਤੇ ਚਿੱਟੀ ਮਿਰਚ ਪਾ ਕੇ ਤੁਸੀਂ ਇਸ ਦੀ ਦਵਾਈ ਬਣਾ ਕੇ ਰੋਜ਼ਾਨਾ ਇੱਕ ਚਮਚਾ ਦੁੱਧ ਦੇ ਨਾਲ ਲੈਂਦੇ ਹੋ ਤਾਂ ਤੁਹਾਡੇ ਕੁਛ ਹੀ ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਐਨਕ ਹੈ ਉਹ ਉਤਰ ਜਾਏਗੀ। ਇਸ ਤੋਂ ਇਲਾਵਾ ਜਿਹੜੀ ਚਿੱਟੀ ਮਿਰਚ ਖਾਣ ਨਾਲ ਤੁਹਾਡਾ ਸਿਰ ਦਰਦ ਜਿਹੜਾ ਉਹ ਦੂਰ ਹੋ ਜਾਂਦਾ, ਤੁਹਾਡਾ ਮੋਤੀਆ ਬਿੰਦ ਨਹੀਂ ਰਹੇਗਾ। ਇਸ ਤੋਂ ਇਲਾਵਾ ਭਾਰ ਘਟਾਉਣ ਵਿੱਚ ਬਹੁਤ ਮਦਦ ਕਰਦੀ ਹੈ। ਸ਼ੂਗਰ ਦੇ ਮਰੀਜ਼ਾਂ ਲਈ ਤੇ ਇਹ ਬਹੁਤ ਹੀ ਵਧੀਆ ਮੈਡੀਸਿਨ ਹੈ। ਖਾਂਸੀ ਦੀ ਦਵਾਈ ਬਣਾਉਣ ਵਾਸਤੇ ਤੁਸੀਂ ਚਿੱਟੀ ਮਿਰਚ, ਉਹ 'ਚ ਸ਼ਹਿਦ ਪਾਓ, ਦਾਲਚੀਨੀ ਪਾਓ, ਮਲੱਠੀ ਪਾਓ, ਅਦਰਕ ਪਾਓ ਤੇ ਤੁਸੀਂ ਉਹਨੂੰ ਲਗਾਤਾਰ ਲਓ, ਤੁਹਾਡੀ ਖਾਂਸੀ ਵੀ ਜਿਹੜੀ ਆ ਉਹ ਦੂਰ ਹੋ ਜਾਏਗੀ। ਇਸ ਤੋਂ ਇਲਾਵਾ ਜੇ ਤੁਹਾਡੇ ਵਾਲ ਜਿਹੜੇ ਨੇ ਉਹ ਝੜਦੇ ਆ ਤੇ ਤੁਸੀਂ ਇਸ ਦਾ ਸੇਵਨ ਸ਼ੁਰੂ ਕਰ ਦਿਓ। ਦਹੀਂ 'ਚ ਪਾ ਕੇ ਲੈ ਸਕਦੇ ਹੋ, ਦੁੱਧ 'ਚ ਪਾ ਕੇ ਲੈ ਸਕਦੇ ਹੋ। ਜੇ ਜੋੜਾਂ ਦਾ ਦਰਦ ਹੈ, ਗੰਠੀਆ ਵਾ, ਤੇ ਤੁਸੀਂ ਇਸ ਦਾ ਸੇਵਨ ਕਰੋ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਝੁਰੜੀਆਂ ਘਟਾਉਣ ਵਾਸਤੇ ਇਹ ਦਵਾਈ ਬਹੁਤ ਹੀ ਵਧੀਆ ਸਾਬਤ ਹੋ ਸਕਦੀ ਹੈ। ਚਿੱਟੀਆਂ ਮਿਰਚਾਂ ਪਾਚਨ ਕਿਰਿਆ ਜਿਹੜੀ ਆ ਉਸ ਨੂੰ ਮਜ਼ਬੂਤ ਕਰਦੀ ਹੈ ਤੇ ਕੈਂਸਰ ਜਿਨ੍ਹਾਂ ਨੂੰ ਹੈ ਉਹਨਾਂ ਨੂੰ ਇਹ ਖਾਣ ਨਾਲ ਕੈਂਸਰ ਜਿਹੜਾ ਹੈ ਉਹ ਅੱਗੇ ਨਹੀਂ ਵਧੇਗਾ। ਬੀਪੀ ਨੂੰ ਹਮੇਸ਼ਾ ਠੀਕ ਰੱਖਦੀ ਹੈ ਤੇ ਦਿਲ ਦੇ ਮਰੀਜ਼ਾਂ ਨੂੰ ਦਿਲ ਦੇ ਮਰੀਜ਼ਾਂ ਨੂੰ ਵੀ ਇਹ ਠੀਕ ਕਰਦੀ ਹੈ। ਬਾਕੀ ਆਮ ਤੌਰ ਤੇ ਸਾਨੂੰ ਇਸ ਨੂੰ ਸਰਦੀਆਂ ਦੇ ਵਿੱਚ ਜ਼ਿਆਦਾਤਰ ਖਾਣਾ ਚਾਹੀਦਾ ਹੈ। ਸਾਡਾ ਹਾਜ਼ਮਾ ਬਹੁਤ ਵਧੀਆ ਕਰਦੀ ਹੈ। ਚਿੱਟੀ ਮਿਰਚ ਜਿਹੜੀ ਹੈ ਐਂਟੀ ਬੈਕਟੀਰੀਆ ਹੁੰਦਾ ਵਾ ਤੇ ਐਂਟੀ ਬੈਕਟੀਰੀਆ ਕਰਕੇ ਸਾਨੂੰ ਕੋਈ ਬਿਮਾਰੀ ਨਹੀਂ ਲੱਗਦੀ। ਇਸ ਕਰਕੇ ਚਿੱਟੀ ਮਿਰਚ ਜਿਹੜੀ ਆ ਇਸ ਦਾ ਵੱਧ ਤੋਂ ਵੱਧ ਸੇਵਨ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਖਾਸ ਕਰਕੇ ਅੱਖਾਂ ਦੀ, ਤੁਹਾਨੂੰ ਐਨਕ ਲੱਗੀ ਹੈ ਤਾਂ ਉਤਰ ਜਾਏਗੀ।
ਤੇ ਇਸ ਨੂੰ ਜ਼ਿਆਦਾ ਲੈਣ ਦੀ ਕੋਸ਼ਿਸ਼ ਨਾ ਕਰੋ। ਜੇ ਕੋਈ ਦਵਾਈ ਬਣਾਉਣੀ ਹੈ ਤੇ ਬਰਾਬਰ ਮਾਤਰਾ ਦੇ ਵਿੱਚ ਹੀ ਪਾ ਕੇ ਦਵਾਈ ਬਣਾਈ ਜਾ ਸਕਦੀ ਹੈ। ਤੇ ਤੁਸੀਂ ਦੇਖੋਗੇ ਕੁਛ ਹੀ ਦਿਨਾਂ ਦੇ ਵਿੱਚ ਤੁਹਾਡੀ ਨਿਗਾਹ ਜਿਹੜੀ ਆ ਉਹ ਬਾਜ ਵਰਗੀ ਹੋ ਜਾਏਗੀ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਤੇ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਜੀ।